Punjab twenty four seven T V ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਸੁਣੋ ਕਹਾਣੀ ਵਿੱਚ ਅਸੀਂ ਇੱਕ ਵਾਰੀ ਫੇਰ ਪ੍ਰਿੰਸੀਪਲ ਸੁਜਾਨ ਸਿੰਘ ਹੋਰਾਂ ਦੀ ਲਿਖੀ ਕਹਾਣੀ ਮੁਗਲ ਖ਼ਾਲਸਾ ਤੁਹਾਡੀ ਸੇਵਾ 'ਚ ਪੇਸ਼ ਕਰਨੀ ਆ। ਇਸ ਤੋਂ ਪਹਿਲਾਂ ਅਸੀਂ ਅੱਠ ਅਗਸਤ ਵੀਹ ਸੌ ਪੱਚੀ ਨੂੰ ਸੁਜਾਨ ਸਿੰਘ ਹੋਰਾਂ ਦੀ ਇੱਕ ਹੋਰ ਕਹਾਣੀ, ਜਿਹੜੀ ਬੜੀ ਕਲਾਸਿਕ ਕਹਾਣੀ ਹੈ, ਕੁਲਫੀ, ਉਹ ਤੁਹਾਡੇ ਲਈ ਪੇਸ਼ ਕੀਤੀ ਸੀ। ਉਹਦਾ ਲਿੰਕ ਅਸੀਂ ਹੇਠਾਂ ਜਿਹੜਾ ਆਪਣੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ। ਉਹਦੇ ਨਾਲ ਅਸੀਂ ਪ੍ਰਿੰਸੀਪਲ ਸੁਜਾਨ ਸਿੰਘ ਦੇ ਜੀਵਨ ਬਾਰੇ, ਉਹਨਾਂ ਦੇ ਸਾਹਿਤ ਦੀ ਰਚਨਾ ਬਾਰੇ ਕਾਫੀ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸਨ। ਤੁਸੀਂ ਇਸ ਲਿੰਕ ਨੂੰ ਖੋਲ੍ਹ ਕੇ ਪ੍ਰਿੰਸੀਪਲ ਸੁਜਾਨ ਸਿੰਘ ਬਾਰੇ ਵੀ ਕਾਫੀ ਜਾਣਕਾਰੀ ਲੈ ਸਕਦੇ ਹੋ ਤੇ ਉਹਨਾਂ ਦੀ ਉਹ ਜਿਹੜੀ ਇੱਕ ਕਲਾਸਿਕ ਕਹਾਣੀ ਹੈ ਕੁਲਫੀ, ਉਹ ਵੀ ਸੁਣ ਸਕਦੇ ਹੋ। ਸੋ ਅੱਜ ਵਾਲੀ ਕਹਾਣੀ ਜਿਹੜੀ ਆ ਉਹ ਸ਼ੁਰੂ ਕਰਦੇ ਹਾਂ। ਕਹਾਣੀ ਦਾ ਨਾਮ ਹੈ ਮੁਗਲ ਖ਼ਾਲਸਾ। ਮੁਗਲ ਖਾਲਸੇ ਦੇ ਮੁਹਾਸਰੇ ਦਾ ਅੱਜ ਤੀਜਾ ਦਿਨ ਸੀ। ਪਿੰਡ ਦੇ ਸਾਰੇ ਬੱਚੇ, ਬੁੱਢੇ ਤੇ ਤੀਵੀਆਂ ਗੁਰਦੁਆਰੇ ਦੇ ਅੰਦਰ ਸਨ। ਜਵਾਨ ਤਾਂ ਪਿੰਡ ਵਿੱਚ ਨਾਮ ਮਾਤਰ ਹੀ ਸਨ, ਇੱਕ ਜਾਂ ਦੋ। ਨੌਜਵਾਨ ਸਾਰੇ ਫੌਜੀ ਸਨ ਤੇ ਆਪੋ ਆਪਣੀਆਂ ਫੌਜਾਂ ਵਿੱਚ ਹਾਜ਼ਰ ਸਨ। ਸਾਰੇ ਕੋਈ ਡੇਢ ਕੁ ਸੌ ਜੀ ਸਨ, ਜਿਨ੍ਹਾਂ ਵਿੱਚੋਂ ਬਹੁਤੀ ਗਿਣਤੀ ਤੀਵੀਆਂ ਤੇ ਬੱਚਿਆਂ ਦੀ ਸੀ। ਮੁੱਠੀ ਭਰ ਬੁੱਢੇ ਸ਼ੇਰ ਇਸਲਾਮੀ ਦਲਾਂ ਦਾ ਮੁਕਾਬਲਾ ਕਰ ਰਹੇ ਸਨ। ਸਿੰਘਾਂ ਦੇ ਕਿਸੇ ਜੀ ਦਾ ਹਾਲੇ ਤੱਕ ਨੁਕਸਾਨ ਨਹੀਂ ਸੀ ਹੋਇਆ। ਹਰਨਾਮ ਸਿੰਘ ਰੱਖਿਆ ਦੀ ਜੰਗ ਦਾ ਮੋਹਰੀ ਸੀ। ਘੇਰੇ ਵਿੱਚ ਆਈ ਅਣਖੀਲੀ ਫੌਜ ਦਾ ਜਰਨੈਲ। ਇਸ ਦੀ ਬੰਦੂਕ ਹਮਲਾਵਰਾਂ ਦੇ ਦਰਜਨ ਕੁ ਸਿਰਾਂ ਤੇ ਛਾਤੀਆਂ ਦਾ ਨਿਸ਼ਾਨਾ ਕਰ ਚੁੱਕੀ ਸੀ। ਉਹ ਸਿਰ ਤੇ ਛਾਤੀਆਂ ਜਿਨ੍ਹਾਂ ਵਿੱਚ ਬਹਾਦਰੀ ਦੀ ਅਚੁੱਕ ਆਕੜ ਤੇ ਅਥਾਹ ਇਸਲਾਮੀ ਜੋਸ਼ ਸੀ। ਮਜ਼ਹਬੀ ਜੋਸ਼ ਨੂੰ ਜਦ ਕੁਝ ਕੁ ਮਕਾਰ ਆਦਮੀਆਂ ਰਾਹੀਂ ਨਿੱਜੀ, ਮਹਿਦੂਦ ਤੇ ਅਸਥਾਈ ਫਾਇਦਿਆਂ ਲਈ ਵਰਤਿਆ ਜਾਂਦਾ ਹੈ ਤਾਂ ਉਸ ਦਾ ਰੂਪ ਬੜਾ ਹੀ ਭਿਆਨਕ ਹੋ ਜਾਂਦਾ ਹੈ। ਚਰਚਲ ਜਿਨਾਹ ਗੱਠਜੋੜ ਤੋਂ ਮਗਰੋਂ ਮੁਗਲ ਖਾਲਸੇ ਦੇ ਗੁਆਂਢੀ ਗਰਾਂ ਦਦ ਦਦਹੱਸ਼ੇ ਦੇ ਮੌਲਵੀ ਕਾਸਬ ਖਾਂ ਵਰਗੇ ਹਜ਼ਾਰਾਂ ਨਹੀਂ ਲੱਖਾਂ ਮੌਲਵੀਆਂ ਨੇ ਜੋ ਅੰਨ੍ਹਾ ਮਜ਼ਹਬੀ ਜੋਸ਼ ਮੁਸਲਮਾਨਾਂ ਵਿੱਚ ਭਰਿਆ ਸੀ, ਉਹ ਇਸੇ ਪ੍ਰਕਾਰ ਦਾ ਹੀ ਸੀ। ਇਸ ਵਹਿਸ਼ੀਆਨਾ ਜੋਸ਼ ਦਾ ਨੰਗਾ ਨਾਚ ਕਲਕੱਤੇ, ਨੌ ਆਲਖੀ ਤੇ ਤ੍ਰਿਪੁਰਾ ਵਿੱਚ ਵੀ ਹੋ ਚੁੱਕਾ ਸੀ। ਕਿਸੇ ਗਿਣੀ ਮਿਥੀ ਸਕੀਮ ਅਨੁਸਾਰ ਇਸ ਜੋਸ਼ ਦਾ ਮੁਜ਼ਾਹਰਾ ਉੱਥੇ ਹੁੰਦਾ ਸੀ ਜਿੱਥੇ ਹਿੰਦੂ ਸਿੱਖ ਆਟੇ ਵਿੱਚ ਲੂਣ ਹੁੰਦੇ ਸਨ। ਰਾਵਲਪਿੰਡੀ ਤੇ ਅਟਕ ਦਾ ਇਲਾਕਾ ਇਸ ਜੋਸ਼ ਦੀ ਨੁਮਾਇਸ਼ ਖਾਤਰ ਖਬਰੇ ਇਸੇ ਲਈ ਚੁਣਿਆ ਗਿਆ ਸੀ। ਮੁਗਲ ਖਾਲਸੇ ਦੇ ਦੁਆਲੇ ਦੀਆਂ ਢੋਕਾਂ ਤੇ ਗਰਾਵਾਂ ਦੇ ਪੱਕੀ ਪਕਾ ਛੱਡੀ ਸੀ ਕਿ ਅਸੀਂ ਦੋ ਤਿੰਨ ਹਜ਼ਾਰ ਨਫਰੀ ਨਾਲ ਡੇਢ ਸੌ ਬੁੱਢਿਆਂ ਬੱਚਿਆਂ ਤੇ ਤੀਵੀਆਂ ਦੇ ਗਰਾਂ ਨੂੰ ਸੌਖਾ ਹੀ ਖਤਮ ਕਰ ਦੇਵਾਂਗੇ। ਕਾਹਦੇ ਲਈ? ਇਹ ਖਬਰੇ ਕਿਸੇ ਨੂੰ ਨਹੀਂ ਸੀ ਪਤਾ। ਸ਼ਾਇਦ ਉਹ ਸਿਰਫ ਇੰਨਾ ਹੀ ਜਾਣਦੇ ਸਨ ਕਿ ਉਹਨਾਂ ਦਾ ਧਨ ਦੌਲਤ ਸਮਾਨ ਸਭ ਸਾਡਾ ਹੋਵੇਗਾ ਤੇ ਖਬਰੇ ਫਿਰ ਵੀ ਮੌਲਵੀ ਕਾਸਮ ਖਾਂ ਦੇ ਕਹੇ ਅਨੁਸਾਰ ਕਾਫਰਾਂ ਨੂੰ ਤਸੀਹੇ ਦੇ ਕੇ ਮਾਰਨਾ, ਉਹਨਾਂ ਦੇ ਘਰ-ਬਾਰ ਨੂੰ ਸਾੜਨਾ, ਮਾਲ ਮੱਤਾ ਲੁੱਟਣਾ, ਔਰਤਾਂ ਨੂੰ ਬੇਇੱਜ਼ਤ ਕਰਨਾ, ਬੱਚਿਆਂ ਨੂੰ ਇਸਲਾਮ ਵਿੱਚ ਜਬਰਨ ਦਾਖਲ ਕਰਨਾ ਇੱਕ ਵੱਡਾ ਸਵਾਬ ਹੈ, ਜਿਸ ਦੇ ਇਵਜ਼ ਵਿੱਚ ਖੁਦਾ ਉਹਨਾਂ ਨੂੰ ਜੰਨਤ ਨਸੀਬ ਕਰੇਗਾ। ਮੌਲਵੀ ਸਾਹਿਬ ਨੂੰ ਹੋ ਸਕਦਾ ਇਸ ਗੱਲ ਦਾ ਪਤਾ ਹੋਵੇ ਕਿ ਇਸ ਕਤਲੋਗਾਰਤ ਦਾ ਨਤੀਜਾ ਹਿੰਦੁਸਤਾਨ ਦੀ ਵੰਡ ਹੋਵੇਗੀ। ਉਸ ਨੂੰ ਵੀ ਇਸ ਗੱਲ ਦਾ ਪਤਾ ਪੜ੍ਹੇ ਲਿਖੇ ਮੁਸਲਮਾਨ ਅਫਸਰਾਂ ਕੋਲੋਂ ਲੱਗਾ ਹੋਵੇਗਾ, ਜਿਨ੍ਹਾਂ ਦੀ ਹਮਾਇਤ ਅੰਗਰੇਜ਼ ਅਫਸਰ ਕਰ ਰਹੇ ਸਨ। ਵਾਪਸ ਜਾ ਰਿਹਾ ਅੰਗਰੇਜ਼ ਦੁਨੀਆ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਅੰਗਰੇਜ਼ ਨੇ ਹੀ ਅੱਜ ਤੱਕ ਹਿੰਦੁਸਤਾਨ ਵਿੱਚ ਅਮਨ ਰੱਖਿਆ ਹੈ। ਇਸ ਲਈ ਇਹ ਕਤਲ ਤੇ ਤਬਾਹੀ ਅਤੇ ਜਿਨਾਹ ਦੀ ਨੈਸ਼ਨਲ ਗਾਰਡ ਸ਼ਾਇਦ ਹਿੰਦ ਵਿੱਚ ਦੋ ਕੌਮਾਂ ਦੇ ਹੋਣ ਦਾ ਸਬੂਤ ਦੇ ਰਹੀ ਸੀ, ਜਿਸ ਦੇ ਆਸਰੇ ਪਾਕਿਸਤਾਨ ਦਾ ਮਹੱਲ ਉਸਰਨਾ ਸੀ ਤੇ ਜਿਸ ਵਿੱਚ ਇਸਲਾਮੀ ਵਹਿਸ਼ਤ ਨੇ ਅਸਮਾਨੋਂ ਉਤਰਨਾ ਸੀ। ਦੀਨਦਾਰਾਂ ਲਈ ਦੋਵੇਂ ਹੱਥੀਂ ਲੱਡੂ ਸਨ, ਮਰ ਕੇ ਖੁਦਾ ਦਾ ਬਹਿਸ਼ਤ ਤੇ ਜਿਉਂਦਿਆਂ ਜਿਨਾਹ ਦਾ ਬਹਿਸ਼ਤ ਪਾਕਿਸਤਾਨ। ਹਰਨਾਮ ਸਿੰਘ ਨੂੰ ਪਤਾ ਸੀ ਕਿ ਘੇਰਾ ਘੱਤਣ ਵਾਲੇ ਗੁਰਦੁਆਰੇ ਤੋਂ ਦੋ ਸੌ ਗਜ ਦੇ ਅੰਦਰ ਆਉਣ ਵਿੱਚ ਸਫਲ ਹੋ ਗਏ ਤਾਂ ਸਭ ਕੁਝ ਖਤਮ ਹੋ ਜਾਏਗਾ। ਉਸ ਦਾ ਦਿਲ ਕਹਿੰਦਾ ਸੀ ਕਿ ਫੌਜੀ ਹੈਂਡ ਗ੍ਰਨੇਡ ਮੁਸਲਮ ਹਜੂਮ ਦੇ ਆਗੂਆਂ ਕੋਲ ਜ਼ਰੂਰ ਹਨ। ਇਸੇ ਲਈ ਹਰਨਾਮ ਸਿੰਘ ਰਾਤ ਨੂੰ ਵੀ ਨਹੀਂ ਸੀ ਸੁੱਤਾ। ਇਕਹੱਤਰਾਂ ਸਾਲਾਂ ਦਾ ਛੇ ਫੁੱਟ ਚਾਰ ਇੰਚ ਲੰਮਾ ਜਵਾਨ ਮੱਖਣ ਸਿੰਘ ਉਸ ਦਾ ਸੱਜਾ ਹੱਥ ਸੀ ਤੇ ਉਹਦੀ ਲਲਕਾਰ ਨੇ ਕਈ ਵਾਰੀ ਦੁਸ਼ਮਣਾਂ ਦੇ ਹੱਲਿਆਂ ਨੂੰ ਪਿਛਲੇ ਪੈਰੀਂ ਮੋੜ ਦਿੱਤਾ ਸੀ। ਇੱਕ ਵਾਰੀ ਹਰਨਾਮ ਸਿੰਘ ਦੇ ਨਿਸ਼ਾਨੇ ਦੀ ਗਲਤੀ ਨੂੰ ਮੱਖਣ ਸਿੰਘ ਦੇ ਵਗਾਏ ਵੱਟੇ ਨੇ ਵੀ ਦਰੁਸਤ ਕਰ ਦਿੱਤਾ ਸੀ। ਢੋਕ ਸਰਵਾਲ ਦੇ ਇੱਕ ਮਿੱਤਰ ਮੁਸਲਮਾਨ ਦੇ ਪੁੱਤਰ ਨੂੰ ਹਰਨਾਮ ਸਿੰਘ ਨੇ ਨਵੀਂ ਜਾਨ ਬਖਸ਼ੀ ਸੀ। ਉਹਦੇ ਪਿਤਾ ਦੀ ਗਰੀਬੀ ਤੇ ਰਹਿਮ ਖਾ ਕੇ ਉਸ ਆਪ ਰਾਵਲਪਿੰਡੀਓਂ ਡਾਕਟਰਾਂ ਨੂੰ ਮੰਗਾ ਕੇ ਘਰੋਂ ਸੈਂਕੜੇ ਰੁਪਈਏ ਖਰਚ ਕੇ ਉਹਨੂੰ ਬਚਾਇਆ ਸੀ। ਪੈਸੇ ਵਹੀ ਚ ਲਿਖਾਉਣ ਲਈ ਨਹੀਂ, ਸਿੱਖੀ ਆਦਰਸ਼ ਤੇ ਚੱਲਣ ਦਾ ਆਪ ਮੁਹਾਰਾ ਫੁੱਟਦਾ ਸੋਮਾ ਹੈ ਪਰਉਪਕਾਰ। ਪਰਉਪਕਾਰ ਹੈ ਆਪਣੇ ਤੋਂ ਛੁੱਟ ਹਰ ਕਿਸੇ ਦਾ ਬਿਨਾਂ ਜਾਤ, ਧਰਮ ਤੇ ਕੌਮ ਦੇ ਵਿਚਾਰ ਤੋਂ ਭਲਾ ਕਰਨਾ। ਖੁਦਾਦਾਦ ਦਾ ਪੁੱਤਰ ਅਸ਼ਰਫ ਹਰਨਾਮ ਸਿੰਘ ਦੇ ਵੱਡੇ ਪੁੱਤਰ ਦਾ, ਜੋ ਹੁਣ ਰਸਾਲੇ ਵਿੱਚ ਨੌਕਰ ਸੀ, ਹਾਣੀ ਤੇ ਲੰਗੋਟੀਆ ਵੀ ਸੀ। ਮਿੱਤਰਤਾ ਦੇ ਸਦੂਰੇ ਪੇਚ ਦੇ ਹੁੰਦਿਆਂ ਵੀ ਦਸਾਂ ਗਾਜ਼ੀਆਂ ਦੇ ਜਥੇ ਦਾ ਮੋਹਰੀ ਬਣ ਕੇ ਹੈਦਰੀ ਨਾਰੇ ਲਾ ਕੇ ਅਸ਼ਰਫ ਨੂੰ ਵਧਦਿਆਂ ਜਦ ਹਰਨਾਮ ਸਿੰਘ ਨੇ ਵੇਖਿਆ ਤਾਂ ਉਸ ਦੀ ਦਸ਼ਾ ਮਹਾਭਾਰਤ ਵਿੱਚ ਪਾਂਡਵ ਯੋਧੇ ਅਰਜਨ ਵਾਂਗ ਹੋ ਗਈ ਸੀ। ਦੂਜੇ ਹੀ ਪਲ ਉਸ ਦੇ ਚਿਹਰੇ ਤੇ ਵੈਰਾਗ ਦੇ ਲੱਛਣ ਝਲਕੇ। ਦੁਨੀਆ ਵਿੱਚ ਕਿਸ ਤੇ ਭਰੋਸਾ ਕੀਤਾ ਜਾਵੇ? ਸਿੱਖੀ ਦੀ ਪ੍ਰਵਿਰਤੀ ਤੇ ਫਲਸਫੇ ਦੀ ਜਿੱਤ ਹੋਈ ਤੇ ਕਰਮ ਲਈ ਉਸ ਨੂੰ ਪ੍ਰੇਰਣਾ ਮਿਲੀ, ਪਰ ਫਿਰ ਵੀ ਮੋਹਰੇ ਦੇ ਮੋਹਰੇ ਦੇ ਬੂਟੇ ਨੂੰ ਆਪਣੇ ਹੱਥੀਂ ਸਿੰਜ ਕੇ ਪੁੱਟਣਾ ਔਖਾ ਹੋ ਜਾਂਦਾ ਹੈ। ਹਰਨਾਮ ਸਿੰਘ ਦੇ ਹੱਥ ਥਿੜਕ ਗਏ ਤੇ ਮੁਗਲ ਖਾਲਸੇ ਮੁਹਾਸਰੇ ਦੇ ਸਮੇਂ ਵਿੱਚ ਪਹਿਲੀ ਵਾਰ ਉਸ ਦਾ ਨਿਸ਼ਾਨਾ ਖੁੰਝ ਗਿਆ। ਇਸ ਤੋਂ ਪਹਿਲਾਂ ਕਿ ਅਸ਼ਰਫ ਝੋਲੇ ਵਿੱਚੋਂ ਕੁਝ ਕੱਢ ਸਕੇ, ਮੱਖਣ ਸਿੰਘ ਦਾ ਲਲਕਾਰੇ ਨਾਲ ਵਗਾਇਆ ਵੱਟਾ ਗਰਜ ਨਾਲ ਗਈ ਬਿਜਲੀ ਵਾਂਗ ਉਹਦੇ ਸਿਰ ਵਿੱਚ ਪਿਆ ਤੇ ਉਹ ਲੜਖੜਾਉਣ ਲੱਗ ਪਿਆ, ਜਿਵੇਂ ਕੈਫ ਪਿਆਲੇ ਵਿੱਤੋਂ ਵੱਧ ਪੀਤੇ ਗਏ ਹੋਣ। ਉਸ ਦੇ ਗੋਡੇ ਟਿਕਣ ਦੀ ਦੇਰ ਹੀ ਸੀ ਕਿ ਹਰਨਾਮ ਸਿੰਘ ਦੀ ਗੋਲੀ ਉਸ ਦੀ ਛਾਤੀ ਚੋਂ ਪਾਰ ਲੰਘ ਗਈ। ਦੂਜੇ ਫੈਰ ਨਾਲ ਇੱਕ ਹੋਰ ਡਿੱਗਾ ਤੇ ਘੇਰਨ ਵਾਲਿਆਂ ਵਿੱਚੋਂ ਬਹਾਦਰਾਂ ਦੇ ਚੋਣਵੇਂ ਜਥੇ ਨੂੰ ਭਾਜੜਾਂ ਪੈ ਗਈਆਂ। ਹਜੂਮ ਦੂਰੋਂ ਬਾਰਾਂ ਬੋਰ ਦੀਆਂ ਬੰਦੂਕਾਂ ਦੀਆਂ ਵਾੜਾਂ ਝਾੜਦਾ ਰਿਹਾ। ਗੁਰਦੁਆਰੇ ਦੇ ਮੋਰਚਿਆਂ ਵਿੱਚੋਂ ਉਹਨਾਂ ਨੂੰ ਕੋਈ ਜਵਾਬ ਨਾ ਮਿਲਿਆ। ਅਸਲੇ ਨੂੰ ਫਜ਼ੂਲ ਫੂਕਣ ਨੂੰ ਹਰਨਾਮ ਸਿੰਘ ਕਮਜ਼ੋਰੀ ਦਾ ਨਿਸ਼ਾਨ ਸਮਝਦਾ ਸੀ। ਸ਼ਾਬਾਸ਼ ਮੱਖਣ ਸਿੰਘਾ, ਹਰਨਾਮ ਸਿੰਘ ਨੇ ਆਖਿਆ, ਅਸੂਲ ਭ੍ਰਿਸ਼ਟ ਹਮਲਾਵਰ ਪੁੱਤਰ ਨੂੰ ਵੀ ਉਡਾ ਦੇਣਾ ਚਾਹੀਦਾ ਹੈ। ਤੂੰ ਅੱਜ ਮੈਨੂੰ ਥਿੜਕਦੇ ਨੂੰ ਹੱਥ ਦੇ ਕੇ ਰੱਖ ਲਿਆ, ਨਹੀਂ ਤਾਂ ਨਤੀਜਾ ਬੜਾ ਹੀ ਬੁਰਾ ਨਿਕਲਣਾ ਸੀ। ਇਸਲਾਮੀ ਬੰਦੂਕਾਂ ਦਾ ਜੋਸ਼ ਠੰਡਾ ਪੈ ਗਿਆ। ਢਲਵਾਨ ਤੋਂ ਦੋ ਸਿਰਾਂ ਤੋਂ ਪਹਿਲਾਂ ਇੱਕ ਚਿੱਟੀ ਝੰਡੀ ਨਿਕਲੀ। ਹਰਨਾਮ ਸਿੰਘ ਨੇ ਘੋੜੇ ਤੇ ਉਂਗਲ ਢਿੱਲੀ ਕਰ ਦਿੱਤੀ। ਆਪਣੇ ਪੁੱਤਰ ਪ੍ਰਹਲਾਦ ਨੂੰ ਕਿਹਾ ਕਿ ਇਹਨਾਂ ਦੇ ਮਗਰ ਜੇ ਕੋਈ ਆਵੇ ਤਾਂ ਗੋਲੀ ਦਾਗ ਦੇਵੇ। ਮੱਖਣ ਸਿੰਘ ਨੇ ਉੱਚੀ ਲਲਕਾਰ ਕੇ ਕਿਹਾ, ਖੜੇ ਹੋ ਜਾਓ, ਕੀ ਹੈ? ਦੋਵੇਂ ਜਣੇ ਖੜੇ ਹੋ ਗਏ ਤੇ ਆਖਣ ਲੱਗੇ, ਅਸੀਂ ਆਪਣੀਆਂ ਲਾਸ਼ਾਂ ਚੁੱਕਣੀਆਂ ਚਾਹੁੰਦੇ ਹਾਂ, ਪਰ ਜੇ ਤੁਹਾਡੇ ਮਗਰ ਕੋਈ ਆਇਆ ਤਾਂ ਤੁਹਾਡੇ ਉੱਤੇ ਵੀ ਗੋਲੀ ਦਾਗ ਦਿੱਤੀ ਜਾਵੇਗੀ। ਮੱਖਣ ਸਿੰਘ ਨੇ ਬਿਗਲ ਵਰਗੀ ਆਵਾਜ਼ ਨਾਲ ਕਿਹਾ, ਜੋ ਪਿਛਲੀ ਪਹਾੜੀ ਨਾਲ ਟਕਰਾ ਕੇ ਦੁਸ਼ਮਣ ਨੂੰ ਰੂਹ ਤੱਕ ਕੰਬਾ ਗਈ, ਨਹੀਂ, ਕੋਈ ਨਹੀਂ ਆਏਗਾ। ਅਸ਼ਰਮ ਦੇ ਜਾਰੋ ਜਾਰ ਰੋਂਦੇ ਪਿਓ ਨਾਲ ਆਏ ਓਪਰੇ ਆਦਮੀ ਨੇ ਕਿਹਾ। ਹਰਨਾਮ ਸਿੰਘ ਤਾਂ ਦਿਲ ਪਕੜਿਆ ਹੋਇਆ ਸੀ, ਲਹਿਜੇ ਤੋਂ ਹੀ ਜ਼ਾਹਰ ਹੋ ਰਿਹਾ ਸੀ। ਜਦ ਉਸਨੇ ਆਪਣੇ ਬੁੱਢੇ ਮਿੱਤਰ ਨੂੰ ਆਖਿਆ, ਖੁਦਾ ਦਾਦਾ, ਸੱਚ ਜਾਣੀ ਮੈਨੂੰ ਇਸ ਮੌਤ ਤੇ ਬੜਾ ਅਫਸੋਸ ਹੈ। ਮੋਰਚੇ ਦੇ ਪਿੱਛੋਂ ਆਈ ਆਵਾਜ਼ ਨੂੰ ਖੁਦਾਦਾਦ ਪਛਾਣ ਗਿਆ, ਪਰ ਉਹ ਚੁੱਪ ਰਿਹਾ। ਲਾਸ਼ਾਂ ਨੂੰ ਧੂਹ ਕੇ ਖੜਨ ਤੋਂ ਸਿਵਾ ਕੋਈ ਚਾਰਾ ਨਹੀਂ ਸੀ। ਇਸ ਤੋਂ ਪਹਿਲਾਂ ਇਹੋ ਜਿਹੇ ਪੰਜ ਸੱਤ ਹਮਲੇ ਹੋ ਚੁੱਕੇ ਸਨ, ਜਿਨ੍ਹਾਂ ਵਿੱਚ ਘੇਰਾ ਘੱਤਣ ਵਾਲਿਆਂ ਦਾ ਨੁਕਸਾਨ ਹੋਇਆ ਸੀ। ਪਿਛਲੀ ਰਾਤ ਮੁਗਲ ਖਾਲਸੇ ਦੇ ਦੁਆਲੇ ਦੇ ਪਿੰਡਾਂ ਦੀਆਂ ਢੋਕਾਂ ਵਿੱਚੋਂ ਸੁਆਣੀਆਂ ਦੇ ਵੈਣ ਵਾਯੂ ਮੰਡਲ ਵਿੱਚ ਇਉਂ ਗੂੰਜਦੇ ਸਨ, ਜਿਵੇਂ ਧੂਣੀਆਂ ਵਿੱਚੋਂ ਨਿਕਲੇ ਹੋਏ ਧੂਏ ਦੀਆਂ ਧਾਰਾਂ ਸੋਗ ਦੇ ਕਾਲੇ ਬੱਦਲ ਵਾਂਗ ਫੈਲ ਰਹੀਆਂ ਹੋਣ।
ਅੱਜ ਮੁਹਾਸਰੇ ਦਾ ਤੀਜਾ ਦਿਨ ਸੀ। ਬਾਰਾਂ ਬੋਰ ਦੀਆਂ ਬੰਦੂਕਾਂ ਬਾਰਾਂ ਬੋਰ ਦੀਆਂ ਬੰਦੂਕਾਂ ਨਾਲ ਲੜ ਰਹੀਆਂ ਸਨ। ਸਿੰਘਾਂ ਕੋਲ ਦੋ ਬੰਦੂਕਾਂ ਤੇ ਇੱਕ ਰਿਵਾਲਵਰ ਸੀ। ਹਮਲਾਵਰਾਂ ਕੋਲ ਉਹੋ ਜਿਹੀਆਂ ਬਹੁਤ ਬੰਦੂਕਾਂ ਸਨ। ਉਹਨਾਂ ਕੋਲ ਕਾਰਤੂਸ ਵੀ ਬਹੁਤੇ ਸਨ। ਉਹ ਅਸਲੇ ਦੀ ਖੁੱਲ੍ਹੀ ਵਰਤੋਂ ਕਰਕੇ ਸਿੰਘਾਂ ਨੂੰ ਡਰਾ ਨਾ ਸਕੇ। ਕਿਰਪਾਨਧਾਰੀ ਸੱਤ ਬੁੱਢੇ ਸਮੇਤ ਗ੍ਰੰਥੀ ਸਿੰਘ ਦੇ ਸਦਰ ਦਰਵਾਜ਼ੇ ਦੇ ਅੰਦਰ ਤਿਆਰ ਬਰ ਤਿਆਰ ਖੜੇ ਰਹੇ ਸਨ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸੇਵਾਦਾਰਾਂ ਕੋਲ ਬਰਛੇ ਸਨ। ਬੱਚਿਆਂ ਇਸਤਰੀਆਂ ਦੀ ਸੇਵਾ ਲਈ ਦੋ ਅਤੀ ਬਜ਼ੁਰਗ ਆਦਮੀ ਲੱਗੇ ਹੋਏ ਸਨ। ਪਾਣੀ ਦਾ ਜ਼ਖੀਰਾ ਲਗਭਗ ਮੁੱਕ ਚੁੱਕਾ ਸੀ। ਖੂਹ ਗਰਾਂ ਵਿੱਚ ਗੁਰਦੁਆਰੇ ਦੀ ਹੱਦੋਂ ਬਾਹਰ ਸੀ। ਖੂਹ ਭਾਵੇਂ ਦੁਸ਼ਮਣਾਂ ਦੀ ਮਾਰ ਦੀ ਆੜ ਵਿੱਚ ਹੀ ਸੀ, ਪਰ ਰਸਤਾ ਹਮਲਾਵਰਾਂ ਦੀ ਬੰਦੂਕ ਦੀ ਮਾਰ ਵਿੱਚ ਪੈਂਦਾ ਸੀ। ਸ਼ਾਇਦ ਏਡੀ ਦੂਰੋਂ ਆਦਮੀ ਮਰਦਾ ਤੇ ਨਾ, ਪਰ ਬੁਰੀ ਤਰ੍ਹਾਂ ਜ਼ਖਮੀ ਤਾਂ ਜ਼ਰੂਰ ਹੋ ਜਾਂਦਾ। ਇੱਕ ਸਿੰਘ ਆਪਣੀ ਜਾਨ ਤੇ ਖੇਡ ਕੇ ਪਾਣੀ ਲਿਆਉਣ ਲਈ ਤਿਆਰ ਹੋ ਰਿਹਾ ਸੀ, ਜਦ ਇੱਕ ਅਜੀਬ ਘਟਨਾ ਪੇਸ਼ ਆਈ। ਦੁਸ਼ਮਣ ਦੇ ਦਲ ਵਿੱਚ ਨਾਅਰੇ ਇਸ ਜ਼ੋਰ ਨਾਲ ਲੱਗਣੇ ਸ਼ੁਰੂ ਹੋਏ ਕਿ ਜਿਸ ਤੋਂ ਪਤਾ ਲੱਗਦਾ ਸੀ ਕਿ ਇੱਕ ਵੱਡੀ ਸਾਰੀ ਕੁਮਕ ਪਹੁੰਚ ਗਈ ਹੋਣੀ ਹੈ। ਹਮਲਾਵਰ ਪੜੀ ਦੀਆਂ ਢਲਵਾਨਾਂ ਤੋਂ ਸਿਰ ਉੱਚਾ ਨਹੀਂ ਚੁੱਕਦੇ ਸਨ। ਹਾਂ, ਕਿਤੇ ਕਿਤੇ ਬੰਦੂਕਾਂ ਦੀ ਮਾਰ ਤੋਂ ਦੂਰ ਜਮਘਟੇ ਦਿਸਦੇ ਸਨ। ਉਹਨਾਂ ਸਾਰਿਆਂ ਨੂੰ ਉਛਲ-ਉਛਲ ਕੇ ਨਾਅਰੇ ਲਾਉਂਦਿਆਂ ਜਦ ਮੱਖਣ ਸਿੰਘ ਨੇ ਵੇਖਿਆ ਤਾਂ ਪ੍ਰਹਲਾਦ ਸਿੰਘ ਦੀ ਬੰਦੂਕ ਉਸਨੇ ਆਪ ਸੰਭਾਲ ਲਈ। ਹਰਨਾਮ ਸਿੰਘ ਨੇ ਵੀ ਜਰਾ ਵਧੇਰੇ ਮਜ਼ਬੂਤੀ ਨਾਲ ਬੰਦੂਕ ਨੂੰ ਸੰਭਾਲਿਆ। ਇੱਕਦਮ ਚੁੱਪ ਚਾਂ ਹੋ ਗਈ। ਹਰਨਾਮ ਸਿੰਘ ਹੋਰਾਂ ਇਸ ਨੂੰ ਝੱਖੜ ਤੋਂ ਪਹਿਲੀ ਸ਼ਾਂਤੀ ਵਰਗੀ ਚੁੱਪ ਸਮਝਿਆ। ਉਹਨਾਂ ਸੋਚਿਆ ਕਿ ਹਮਲਾ ਹੁਣੇ ਨਹੀਂ ਹੋਏਗਾ, ਵਸਾਹ ਦੇ ਕੇ ਹੋਵੇਗਾ ਤੇ ਬਹੁਤੀ ਗਿਣਤੀ ਨਾਲ ਹੋਵੇਗਾ। ਵੱਟਿਆਂ ਦੀ ਸੇਵਾ ਲਈ ਚਾਰ ਹੋਰ ਸਿੰਘ ਥੱਲਿਓਂ ਸੱਦ ਲਏ ਗਏ, ਪਰ ਆਸ ਦੇ ਉਲਟ ਉਸ ਵੇਲੇ ਹੀ ਮਾਇਆ ਨਾਲ ਆਕੜੇ ਹੋਏ ਸ਼ਮਲੇ ਵਾਲੀ ਵਾਟਵੀਂ ਪੱਗ ਢਲਵਾਨ ਦੀ ਹੱਦ ਨੂੰ ਪ੍ਰਗਟ ਕਰਦੀ ਤਨਖਾਕਾਰ ਲੀਕ ਤੋਂ ਉੱਪਰ ਉੱਠੀ। ਦੋਵਾਂ ਦੇ ਘੋੜੇ ਨੱਪੀ ਦੇ ਮਸਾਂ ਹੀ ਰੁਕੇ। ਇੱਕ ਉੱਚੀ ਭਰੀ ਆਵਾਜ਼ ਆਈ, ਹਰਨਾਮ ਸਿੰਘਾ! ਹਰਨਾਮ ਸਿੰਘ ਨੇ ਆਪਣੇ ਮਿੱਤਰ ਮਨਸਬਦਾਰ ਖਾਂ ਦੀ ਆਵਾਜ਼ ਪਛਾਣਦਿਆਂ ਹੋਇਆਂ ਵੀ ਕਿਹਾ, ਕੌਣ ਹੈ? ਪਿੱਛੇ ਹਟ ਜਾ, ਵਰਨਾ ਮੈਂ ਗੋਲੀ ਮਾਰ ਦੇਵਾਂਗਾ। ਹਰਨਾਮ ਸਿੰਘ ਦੀ ਆਵਾਜ਼ ਤੋਂ ਮਨਸਬਦਾਰ ਖਾਂ ਪਛਾਣ ਗਿਆ ਕਿ ਜੇ ਉਹ ਚਾਰ ਕਦਮ ਵੀ ਹੋਰ ਵੱਧ ਜਾਵੇ ਤਾਂ ਉੱਤੇ ਫੈਰ ਨਹੀਂ ਹੋਵੇਗਾ, ਪਰ ਉਸਨੇ ਆਪਣੀ ਚਿੱਟੀ ਪੱਗ ਲਾਹ ਕੇ ਆਪਣੀ ਦਨਾਲੀ ਵਲੇਟ ਕੇ ਸੁਲ੍ਹਾ ਦੀ ਚਿੱਟੀ ਝੰਡੀ ਵਾਂਗ ਲਾਈ। ਹਰਨਾਮ ਸਿੰਘ ਨੇ ਮੱਖਣ ਸਿੰਘ ਨੂੰ ਘੋੜਾ ਨਾ ਦੱਬਣ ਦਾ ਇਸ਼ਾਰਾ ਕੀਤਾ ਤੇ ਨਾਲ ਹੀ ਆਵਾਜ਼ ਦਿੱਤੀ, ਮਨਸਬਦਾਰ ਪਿੱਛੇ ਹਟ ਜਾ, ਨਹੀਂ ਤਾਂ ਮੈਂ ਗੋਲੀ ਮਾਰ ਦੇਵਾਂਗਾ। ਮੈਂ ਜੰਗ ਲਈ ਨਹੀਂ, ਸੁਲ੍ਹਾ ਲਈ ਆਇਆ। ਰਸਾਲਦਾਰ ਮਨਸਬਦਾਰ ਨੇ ਕਿਹਾ, ਜਦ ਹਮਲਾਵਰਾਂ ਦੀ ਗਿਣਤੀ ਬਹੁਤੀ ਹੋਵੇ ਤੇ ਉਹ ਸੁਲ੍ਹਾ ਦੀ ਗੱਲ ਕਰਨ ਤਾਂ ਮੈਂ ਉਹਨਾਂ ਤੇ ਸ਼ੱਕ ਕਰਦਾ। ਹਰਨਾਮ ਸਿੰਘ ਨੇ ਮੋਰਚੇ ਵੱਲੋਂ ਕਿਹਾ, ਸ਼ੱਕ ਮੇਰੇ ਤੇ ਵੀ ਕਰਦਾ ਹਰਨਾਮ ਸਿਆਂ? ਮੈਂ ਹਰ ਮੁਸਲਮਾਨ ਤੇ ਸ਼ੱਕ ਕਰਦਾ।
ਮਨਸਬਦਾਰ ਦਾ ਹਿਰਦਾ ਜਿਵੇਂ ਜ਼ਖਮੀ ਹੋ ਗਿਆ। ਉਹ ਵਾਰ ਸਹਾਰ ਕੇ ਬੋਲਿਆ, ਹਰਨਾਮ ਸਿਆਂ, ਕੀ ਤੂੰ ਮੈਨੂੰ ਕਿਸੇ ਤਰ੍ਹਾਂ ਮਿਲ ਸਕਦਾ ਹੈ? ਲੋਹੇ ਨਾਲ ਬਣੇ ਹੋਏ ਚਿਹਰੇ ਵਾਲੇ ਸਿੱਖ ਦਾ ਦਿਲ ਮੋਮ ਹੋ ਗਿਆ, ਪਰ ਯੁੱਧ ਨੀਤੀ ਨੂੰ ਉਹ ਨਾ ਭੁਲਾਇਆ। ਹਾਂ, ਉੱਚੀ ਆਵਾਜ਼ ਨਾਲ ਕਿਹਾ, ਤੂੰ ਮੈਨੂੰ ਮਿਲ ਸਕਦਾ ਹੈ, ਪਰ ਜੇ ਤੂੰ ਬੰਦੂਕ ਪਰੇ ਸੁੱਟ ਕੇ ਮੇਰੀ ਗੋਲੀ ਦਾ ਨਿਸ਼ਾਨਾ ਬਣਨ ਲਈ ਆਵੇਂ। ਮੈਨੂੰ ਮਨਜ਼ੂਰ ਹੈ, ਮਨਸਬਦਾਰ ਨੇ ਕਿਹਾ। ਉਸਨੇ ਬੰਦੂਕ ਧਰਤੀ ਤੇ ਰੱਖ ਦਿੱਤੀ ਤੇ ਥੈਲਾ ਗਲ ਵਿੱਚ ਪਾਈ ਗਾਂਹ ਵਧਿਆ। ਮੱਖਣ ਸਿੰਘ ਨੇ ਕਿਹਾ, ਥੈਲਾ ਵੀ ਪਰੇ ਰੱਖ ਦੇ ਖਾਨ, ਨਹੀਂ ਤੇ। ਹਰਨਾਮ ਸਿੰਘਾ, ਓਏ ਅੱਜ ਮੇਰੇ ਤੇ ਇੰਨਾ ਇਤਬਾਰ ਵੀ ਨਹੀਂ? ਹਰਨਾਮ ਸਿੰਘ ਨੇ ਕਿਹਾ, ਮਨਸਬਦਾਰ, ਤੇਰੀ ਜ਼ਿੰਦਗੀ ਜਿੱਥੇ ਤੂੰ ਖਲੋਤਾ ਹੈ ਮੇਰੇ ਹੱਥ ਵਿੱਚ ਹੈ। ਤੂੰ ਆਪਣੀ ਜਾਨ ਪਹਿਲੋਂ ਤੇ ਮੇਰੇ ਕੋਲ ਵੇਚ ਚੁੱਕਾ ਹੈ। ਥੈਲਾ ਗਲੇ ਵਿੱਚ ਰੱਖ, ਜਦੋਂ ਮੈਨੂੰ ਸ਼ੱਕ ਪਿਆ ਮੈਂ ਗੋਲੀ ਦਾਗ ਦਿਆਂਗਾ। ਠੀਕ ਹੈ, ਮਨਸਬਦਾਰ ਨੇ ਕਿਹਾ। ਹਰਨਾਮ ਸਿੰਘ ਨੇ ਆਪਣੀ ਬੰਦੂਕ ਪ੍ਰਹਲਾਦ ਸਿੰਘ ਨੂੰ ਫੜਾ ਦਿੱਤੀ। ਮੌਕੇ ਦੀ ਨਜ਼ਾਕਤ ਉੱਤੇ ਇਸ਼ਾਰਿਆਂ ਨਾਲ ਗੱਲਬਾਤ ਹੋਈ। ਮੱਖਣ ਸਿੰਘ ਨੇ ਛਾਤੀ ਠੋਕ ਕੇ ਜਿਵੇਂ ਜੁੰਮਾ ਲਿਆ ਕਿ ਘਾਤ ਲਾ ਕੇ ਦੁਸ਼ਮਣ ਆਇਆ ਤਾਂ ਉਹਨੂੰ ਅਸਫਲ ਬਣਾ ਦਿੱਤਾ ਜਾਵੇਗਾ। ਹਰਨਾਮ ਸਿੰਘ ਨੇ ਰਿਵਾਲਵਰ ਭਰ ਲਿਆ। ਮਨਸਬਦਾਰ ਖਾਂ ਗਲੀ ਵੱਲ ਨੂੰ ਮੁੜਿਆ ਤੇ ਹਰਨਾਮ ਸਿੰਘ ਦੇ ਰਿਵਾਲਵਰ ਦੀ ਮਾਰ ਹੇਠ ਆ ਗਿਆ। ਹੌਲੀ ਹੌਲੀ ਉਹ ਵੱਡੇ ਬੂਹੇ ਕੋਲ ਆ ਗਿਆ ਤੇ ਦਰਵਾਜ਼ਾ ਖੁੱਲਿਆ ਤੇ ਦੋ ਨੇਜੇ ਉਹਦੀ ਛਾਤੀ ਨਾਲ ਲੱਗ ਗਏ। ਮਨਸਬਦਾਰ ਖਾਂ ਖਲੋਤਾ ਰਿਹਾ। ਹਰਨਾਮ ਸਿੰਘ ਭਰਿਆ ਹੋਇਆ ਰਿਵਾਲਵਰ ਲੈ ਕੇ ਥੱਲੇ ਉਤਰਿਆ। ਦੋਵੇਂ ਰੂਬਰੂ ਹੋਏ। ਫਤਿਹ, ਮਨਸਬਦਾਰ ਖਾਂ ਨੇ ਕਿਹਾ। ਸਲਾਮ, ਹਰਨਾਮ ਸਿੰਘ ਨੇ ਪਰਤਾਇਆ। ਹਾਂ ਪਾਪਾ, ਵਕਤ ਥੋੜਾ ਹੈ, ਰਾਤ ਮੂੰਹ ਆ ਰਹੀ ਹੈ, ਖਤਰਾ ਵੱਧ ਰਿਹਾ ਹੈ। ਹੈਂ, ਦੱਸ ਕੀ ਗੱਲ ਹੈ? ਮੈਂ ਤੇ ਖਬਰੇ ਤੂੰ ਵੀ ਇੱਕ ਦੂਜੇ ਨੂੰ ਆਖਰੀ ਵਾਰ ਵੇਖ ਰਹੇ ਹਾਂ। ਹਵਾ ਵਿਗੜ ਗਈ ਹੈ। ਮੈਂ ਇਸ ਵੇਲੇ ਭਾਵੇਂ ਜਾਨ ਤੇ ਖੇਲ ਕੇ ਤੇਰੇ ਕੋਲ ਅੱਪੜਿਆ, ਪਰ ਮੇਰੀ ਜਾਨ ਦੇਣ ਨਾਲ ਤੁਸੀਂ ਨਹੀਂ ਬਚ ਸਕਦੇ। ਥੋੜੇ ਚਿਰ ਮਗਰੋਂ ਹੀ ਤੁਹਾਡੇ ਮੁਕਾਬਲੇ ਤੇ ਪੱਕੀਆਂ ਰਫਲਾਂ ਆ ਜਾਣਗੀਆਂ। ਮੇਰੀ ਕੋਈ ਸੁਣਦਾ ਹੀ ਨਹੀਂ। ਅੰਗਰੇਜ਼ ਅਫਸਰ ਤਾਂ ਮਾਨੋ ਮੁਸਲਮਾਨਾਂ ਤੋਂ ਵੀ ਕੱਟੜ ਮੁਸਲਿਮ ਲੀਗੀ ਹੋ ਚੁੱਕੇ ਨੇ। ਮੈਂ ਬਥੇਰੀ ਦੌੜ ਧੁੱਪ ਕਰ ਆਇਆ। ਤੂੰ ਘਬਰਾਇਆ ਹੋਇਆ ਕਿਉਂ ਹੈ? ਤੂੰ ਤੇ ਫੌਜੀ ਹੈ, ਲਹੂ ਸਫੈਦ ਹੋ ਗਏ ਨੇ। ਹਰਨਾਮ ਸਿਆਂ, ਮੈਂ ਕੀ ਦੱਸਾਂ ਤੂੰ ਆਇਆ ਕਿਵੇਂ ਹੈ? ਇਹ ਤੇ ਦੱਸ ਕਿ ਇਹ ਥੈਲਾ ਤੈਨੂੰ ਦੇਣ ਕੋਈ ਟਾਈਮ ਬੰਬ ਹੈ? ਤੂੰ ਮੇਰੇ ਨਾਲ ਬੇਇਨਸਾਫੀ ਕਰ ਰਿਹਾ ਹਰਨਾਮ ਸਿਆਂ, ਪਰ ਤੇਰੀ ਮਰਜ਼ੀ, ਤੈਨੂੰ ਹੱਕ ਹਾਸਲ ਹੈ। ਤੁਹਾਡੇ ਨਾਲ ਜ਼ੁਲਮ ਹੋ ਰਿਹਾ ਹੈ। ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ ਜੋ ਭਰਾਗਤੀ ਦਾ ਅੰਗ ਨਹੀਂ ਪਾਲ ਸਕਿਆ। ਮਨਸਬਦਾਰ ਖਾਂ, ਤੂੰ ਮੇਰਾ ਦੋਸਤ ਹੈ, ਮੇਰੀ ਜਾਨ ਤੇਰੀ ਹੈ। ਲੈ ਰਿਵਾਲਵਰ, ਸ਼ੂਟ ਕਰ ਦੇ, ਪਰ ਮੇਰੇ ਤੇ ਭਾਰੀ ਜ਼ਿੰਮੇਵਾਰੀ ਹੈ। ਵੇਖ, ਉਹਨਾਂ ਬੱਚਿਆਂ ਤੀਵੀਆਂ ਵੱਲ ਇਸ਼ਾਰਾ ਕੀਤਾ। ਮੈਂ ਸਮਝਦਾ, ਮੈਂ ਜਾਣਦਾ ਤੂੰ ਮੇਰੇ ਨਾਲ ਉਹ ਗੱਲਾਂ ਕਦੇ ਨਹੀਂ ਸੀ ਕਰ ਸਕਦਾ ਜੋ ਤੂੰ ਕਰਦਾ ਰਿਹਾ। ਵਕਤ ਥੋੜਾ ਹੈ, ਆ ਗਲੇ ਮਿਲੀਏ ਤੇ ਆ ਲੈ। ਉਹ ਉਸ ਥੈਲਾ ਖੋਲਿਆ। ਹਰਨਾਮ ਸਿੰਘ ਨੇ ਪਿਸਤੌਲ ਨੀਵੀਂ ਕਰ ਲਈ। ਦੋ ਗੱਤੇ ਦੇ ਡੱਬੇ ਨਿਕਲੇ, ਵਿੱਚ ਐਲ ਜੀ ਐਸ ਸੀ ਦੇ ਪੰਜਾਹ ਕਾਰਤੂਸ ਸਨ। ਤੂੰ ਕੀ ਕਰ ਰਿਹਾ ਹੈ? ਹਰਨਾਮ ਸਿੰਘ ਹੈਰਾਨ ਹੋ ਕੇ ਕਿਹਾ। ਕੁਝ ਨਾ ਕਰ ਸਕਣ ਕਰਕੇ ਸ਼ਰਮਿੰਦਾ ਆ। ਹਰਨਾਮ ਸਿੰਘ ਦਾ ਪਿਸਤੌਲ ਢਿੱਲਾ ਹੋ ਕੇ ਡਿੱਗ ਪਿਆ। ਬਰਛੇ ਪਿੱਛੇ ਹਟ ਗਏ। ਹੁਣ ਦੋਵੇਂ ਇੱਕ ਦੂਜੇ ਦੀ ਗਲਵੱਕੜੀ ਵਿੱਚ ਸਨ। ਤੂੰ ਤੇ ਨਿਰਾ ਸਿੱਖ ਹੈ, ਹਰਨਾਮ ਸਿੰਘ ਨੇ ਭਰੀ ਆਵਾਜ਼ ਚ ਆਖਿਆ, ਤੇ ਤੂੰ ਅਸਲੀ ਮੁਸਲਮਾਨ।
ਕਿਸੇ ਨੇ ਕਿਸੇ ਤੇ ਗੁੱਸਾ ਨਾ ਕੀਤਾ। ਕਾਰਤੂਸ ਦੇ ਕੇ ਮਨਸਬਦਾਰ ਖਾਂ ਮੁੜ ਆਇਆ। ਦਰਵਾਜ਼ਾ ਬੰਦ ਹੋ ਗਿਆ। ਪੰਦਰਾਂ ਮਿੰਟ ਮਗਰੋਂ ਫਿਰ ਦੋਵਾਂ ਪਾਸਿਆਂ ਦੀਆਂ ਬੰਦੂਕਾਂ ਦੀਆਂ ਆਵਾਜ਼ਾਂ ਖੱਡਾਂ ਵਿੱਚੋਂ ਗੂੰਜ ਕੇ ਦੂਣੀ ਦਾ ਪਹਾੜਾ ਪੜ੍ਹਨ ਲੱਗ ਪਈਆਂ। ਇਹ ਸੀ ਜੀ ਸੁਜਾਨ ਸਿੰਘ ਹੋਰਾਂ ਦੀ ਲਿਖੀ ਹੋਈ ਇੱਕ ਹੋਰ ਕਲਾਸਿਕ ਕਹਾਣੀ, ਜਿਹੜੀ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤੀ, ਮੁਗਲ ਖ਼ਾਲਸਾ। ਮੁਗਲ ਖ਼ਾਲਸਾ ਪਿੰਡ ਦਾ ਨਾਂ, ਜਿੱਥੇ ਘਿਰੇ ਹੋਏ ਸਨ ਕੁਝ ਸਿੱਖ, ਜਿਨ੍ਹਾਂ ਦੇ ਨੌਜਵਾਨ ਬੱਚੇ ਉਹਨਾਂ ਦੇ ਨਾਲ ਨਹੀਂ ਸਨ, ਬਜ਼ੁਰਗ ਤੇ ਨਿੱਕੇ ਬੱਚੇ ਸਨ, ਜਿਨ੍ਹਾਂ ਦੀ ਇਹ ਕੱਟ ਵੱਢ ਦੇ ਦੌਰਾਨ ਦੀ ਕਹਾਣੀ ਹੈ, ਜਿਹੜੀ ਸੁਜਾਨ ਸਿੰਘ ਹੋਰਾਂ ਨੇ ਬਾਖੂਬੀ ਲਿਖੀ ਤੇ ਅਸੀਂ ਤੁਹਾਡੀ ਸੇਵਾ 'ਚ ਕੀਤੀ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।